ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। AV18 ਦੀ ਟੀਮ ਅੱਜ ਵਾਰਡ ਨੰਬਰ 2 ਵਿਖੇ ਪਹੁੰਚੀ ਹੈ, ਜਿੱਥੇ ਕਿ ਬਾਈ ਇਲੈਕਸ਼ਨ ਹੋਣ ਜਾ ਰਿਹਾ ਕਮੇਟੀ ਦਾ। ਉੱਥੇ ਹੀ ਜਿੱਥੇ ਅਲੱਗ-ਅਲੱਗ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਖੜੇ ਨੇ। ਹੁਣ ਅਸੀਂ ਜਿੱਥੇ ਪਹੁੰਚੇ ਹਾਂ, ਸਾਡੇ ਖੰਨੇ ਦੇ ਨਾਮਵਰ ਸ਼ਖਸੀਅਤਾਂ ਨੇ, ਬਹੁਤ ਵੱਡੇ ਸਿਆਸੀ, ਜੇਕਰ ਆਪਾਂ ਖਾਨਦਾਨ ਕਹਿ ਲਈਏ ਉਹ ਵੀ ਕੋਈ ਮਾੜੀ ਗੱਲ ਨਹੀਂ, ਸਮਾਜ ਸੇਵੀ ਖਾਨਦਾਨ ਕਹਿ ਲਈਏ, ਧਾਰਮਿਕ ਸੇਵੀ ਖਾਨਦਾਨ ਕਹਿ ਲਈਏ, ਉਹਨੂੰ ਬਿਲੋਂਗ ਕਰਦੇ ਨੇ ਤੇ ਬੀਜੇਪੀ ਤੋਂ ਪ੍ਰਤਿਆਸ਼ੀ ਨੇ ਹਸਨਦੀਪ ਸਿੰਘ ਚੰਨੀ ਜੀ, ਸਾਡੇ ਸ਼ਹਿਰ ਦੇ ਬਹੁਤ ਹੀ ਤੇ ਬੀਜੇਪੀ ਪੰਜਾਬ ਸਪੋਕਸਪਰਸਨ ਇਕਬਾਲ ਸਿੰਘ ਚੰਨੀ ਜੀ ਦੇ ਸੁਪੁੱਤਰ ਨੇ। ਆਓ ਪਹਿਲਾਂ ਜਾਣਦੇ ਇਕਬਾਲ ਸਿੰਘ ਚੰਨੀ ਸਾਹਿਬ ਤੋਂ ਕਿ ਕਿਹੜੇ ਜਨਤਕ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਉਹ ਇਸ ਵਾਰੀ ਵੋਟਰਸ ਦੀ ਕਚਹਿਰੀ 'ਚ ਜਾ ਰਹੇ ਨੇ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ। ਸਰ, ਦੇਖਿਆ ਵਾ ਕਿ ਵਾਰਡ ਨੰਬਰ 2 'ਚ ਅਸੀਂ ਵੀ ਗੱਲਬਾਤ ਕੀਤੀ, ਕੁਝ ਮੂਲਭੂਤ ਅਜਿਹੇ ਮੁੱਦੇ ਨੇ ਜਿਨ੍ਹਾਂ ਤੇ ਚਾਹੁੰਦੇ ਨੇ ਉਹ ਕਿ ਜਿਹੜਾ ਵੀ ਸਾਡਾ ਨੁਮਾਇੰਦਾ ਚੁਣ ਕੇ ਅੱਗੇ ਆਵੇ ਉਹ ਉਹਨਾਂ ਦੇ ਵਰਕ ਕਰੇ ਤੇ ਵਾਰਡ ਨੂੰ ਇੱਕ ਸਹੂਲੀਅਤ ਮਿਲ ਸਕੇ। ਤਾਂ ਸਰ, ਕਿਹੜੇ ਮੇਨ ਮੁੱਦੇ ਨੇ?
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਵਾਰਡ ਨੰਬਰ 2 ਦੇ ਸਾਰੇ ਨਿਵਾਸੀਆਂ ਦਾ ਬਹੁਤ ਧੰਨਵਾਦ ਹੈ ਕਿ ਜਿਹੜੇ ਮੈਨੂੰ ਪਿਛਲੇ 30 ਸਾਲ ਤੋਂ ਬਹੁਤ ਪਿਆਰ ਦੇ ਰਹੇ ਨੇ ਤੇ ਇਸ ਇਲੈਕਸ਼ਨ 'ਚ ਵੀ ਮੇਰਾ ਬੇਟਾ ਹਸਨਦੀਪ ਸਿੰਘ ਚੰਨੀ ਖੜ੍ਹਾ ਹੈ ਤੇ ਉਹਨੂੰ ਬਹੁਤ ਵੱਡਾ ਸਮਰਥਨ ਦੇ ਰਹੇ ਨੇ, ਉਹਦੇ ਲਈ ਮੈਂ ਪਹਿਲਾਂ ਧੰਨਵਾਦ ਕਰਦਾ। ਤੇ ਗੱਲ ਇਹ ਵੀ ਜਿਹੜੀ ਵਾਰਡ ਦੀ ਡਿਵੈਲਪਮੈਂਟ ਦੀ ਗੱਲ ਹੈ, ਉਹ ਮੈਨੂੰ ਲੋਕਾਂ ਨੇ ਪਰਖਿਆ ਹੋਇਆ, 25 ਸਾਲਾਂ ਤੋਂ ਮੇਰਾ ਕੰਮ ਦੇਖ ਰਹੇ ਨੇ। ਇਹ ਜੋ ਇਲਾਕਾ ਹੈ, ਇਹ ਜਦੋਂ ਮੈਂ ਪਹਿਲੀ ਵਾਰ ਕੌਂਸਲਰ ਬਣਿਆ ਸੀ ਤਾਂ ਇੱਥੇ ਨਾ ਸੀਵਰੇਜ ਸੀ, ਨਾ ਇੱਥੇ ਵਾਟਰ ਸਪਲਾਈ ਸੀ, ਨਾ ਇੱਥੇ ਲਾਈਟਾਂ ਸੀ, ਨਾ ਇੱਥੇ ਰੋਡ ਸੀ। ਕੋਈ ਵੀ ਜਿਹੜੀ ਜ਼ਰੂਰੀ ਸਹੂਲਤ ਹੁੰਦੀ ਹੈ ਉਹ ਕਿਸੇ ਬੰਦੇ ਨੂੰ ਇੱਥੇ ਮਿਲਦੀ ਨਹੀਂ ਸੀ। ਅੱਜ ਜਿੱਥੇ ਆਪਾਂ ਖੜ੍ਹੇ ਹਾਂ, ਇਹ ਜਿਹੜਾ ਰਸਤਾ ਸੀ, ਇੱਥੇ ਰਸਤਾ ਵੀ ਨਹੀਂ ਸੀ। ਉਹ ਜਿਹਦੀ ਜ਼ਮੀਨ ਸੀ, ਜਿੱਦਣ ਮਰਜ਼ੀ ਉਹ ਰਸਤਾ ਬੰਦ ਕਰ ਦਿੰਦਾ ਸੀ, ਜਿੱਦਣ ਉਹ ਦਿਲ ਕਰਦਾ ਸੀ ਖੋਲ੍ਹ ਦਿੰਦਾ ਸੀ ਤੇ ਇਸ ਇਲਾਕੇ ਦੇ ਲੋਕਾਂ ਨੂੰ ਉਹ ਘੁੰਮ ਕੇ ਆਉਣਾ ਪੈਂਦਾ ਸੀ। ਤੇ ਉਹ ਰਸਤਾ ਆਪਾਂ ਨੇ ਆਪਣੀ ਮਿਹਨਤ ਕਰਕੇ ਉਹ ਰਸਤਾ ਇਹਨਾਂ ਨੂੰ ਲੈ ਕੇ ਦਿੱਤਾ ਤੇ ਇੱਧਰ ਧਰਮਸ਼ਾਲਾ ਬਣਾਈ ਗੁਰਦੁਆਰਾ ਸਾਹਿਬ ਦੀ, ਇੱਥੇ ਵਧੀਆ ਬਣਾਇਆ। ਤੇ ਜਿਹੜੀ ਡਿਵੈਲਪਮੈਂਟ ਦੀ ਗੱਲ ਹੈ, ਤੁਹਾਡੇ ਸਾਹਮਣੇ ਅੱਜ ਕੋਈ ਗਲੀ ਪੂਰੇ ਵਾਰਡ 'ਚ, ਪੂਰਾ ਮਾਡਲ ਟਾਊਨ, ਗੁਰੂ ਨਾਨਕ ਨਗਰ, ਰਹੌਨ ਰੋਡ, ਓਂਕਾਰ ਨਗਰ, ਕੋਈ ਏਰੀਆ ਇਹੋ ਜਿਹਾ ਨਹੀਂ ਜਿੱਥੇ ਇੱਕ ਵੀ ਗਲੀ, ਇੱਕ ਇੰਚ ਵੀ ਗਲੀ ਕੋਈ ਕੱਚੀ ਹੋਵੇ। ਇਹ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪੂਰੇ ਵਾਰਡ 'ਚ, ਇਹ ਖੰਨੇ 'ਚ ਜਾਂ ਕਿ ਸ਼ਾਇਦ ਪੰਜਾਬ 'ਚ ਹੀ ਕੋਈ ਵੀ ਇਹੋ ਜਿਹਾ ਵਾਰਡ ਨਹੀਂ ਹੋਣਾ ਜਿੱਥੇ 100% ਸੀਵਰ ਹੋਵੇ, 100% ਲਾਈਟਾਂ ਹੋਣ, 100% ਵਾਟਰ ਸਪਲਾਈ ਹੋਵੇ, 100% ਗਲੀਆਂ ਪੱਕੀਆਂ ਬਣੀਆਂ ਹੋਣ। ਤੇ ਮੈਂ ਜਦੋਂ ਪ੍ਰਧਾਨ ਬਣਿਆ ਤਾਂ ਟਾਈਲਾਂ ਦਾ ਕੰਮ ਮੈਂ ਸ਼ੁਰੂ ਕੀਤਾ ਸੀ ਸ਼ਹਿਰ 'ਚ। ਇਸ ਤੋਂ ਪਹਿਲਾਂ, ਮੇਰੀ ਪ੍ਰਧਾਨਗੀ ਤੋਂ ਪਹਿਲਾਂ ਸ਼ਹਿਰ 'ਚ ਕਦੀ ਇੰਟਰਲੋਕਿੰਗ ਟਾਇਲ ਨਹੀਂ ਸੀ ਲੱਗੀ ਤੇ ਮੈਂ ਸ਼ਹਿਰ 'ਚ ਟਾਈਲਾਂ ਸ਼ੁਰੂ ਕੀਤੀਆਂ ਤੇ ਇਸ ਵਾਰਡ 'ਚ ਹਰ ਗਲੀ 'ਚ ਟਾਇਲ ਲਾਈ ਤੇ ਲੋਕ ਅੱਜ ਉਸ ਗੱਲ ਨੂੰ ਯਾਦ ਕਰਦੇ ਨੇ ਤੇ ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਮੈਨੂੰ ਬਹੁਤ ਪਿਆਰ ਦਿੱਤਾ ਤੇ ਮੈਨੂੰ ਉਮੀਦ ਹੈ ਇਸ ਵਾਰ ਵੀ ਉਹ ਉਸੇ ਤਰ੍ਹਾਂ ਦਾ ਹੀ ਪਿਆਰ ਦੇ ਕੇ ਲੋਕ ਵੱਡੀ ਗਿਣਤੀ ਵਿੱਚ ਹਸਨਦੀਪ ਸਿੰਘ ਚੰਨੀ ਨੂੰ ਵੋਟਾਂ ਪਾ ਕੇ ਕਾਮਯਾਬ ਕਰਨਗੇ। ਤੇ ਮੈਂ ਇੱਕ ਹੋਰ ਗੱਲ ਦਾਅਵੇ ਨਾਲ ਕਹਿਣੀ ਚਾਹੁੰਦਾ ਕਿ ਮੈਂ ਸਿਰਫ ਇੱਕ ਸਾਲ ਰਹਿ ਗਿਆ ਇਲੈਕਸ਼ਨ 'ਚ, ਇੱਕ ਸਾਲ 'ਚ ਜੇ ਲੋਕਾਂ ਨੂੰ ਹਸਨਦੀਪ ਚੰਨੀ ਦਾ ਕੰਮ ਪਸੰਦ ਆਊਗਾ ਤਾਂ ਅਗਲੀ ਵਾਰ ਉਹਨੂੰ ਵੋਟ ਪਾਉਣ ਲਈ ਕਹਾਂਗੇ, ਨਹੀਂ ਅਸੀਂ ਕਹਾਂਗੇ ਨਹੀਂ, ਲੋਕ ਆਪ ਕਹਿਣਗੇ ਵੀ ਤੁਹਾਡਾ ਕੰਮ ਹੈ ਤੇ ਅਸੀਂ ਤੁਹਾਨੂੰ, ਤੁਸੀਂ ਆਓ। ਜਿਸ ਤਰ੍ਹਾਂ 25 ਸਾਲ ਪਹਿਲਾਂ, 30 ਸਾਲ ਪਹਿਲਾਂ ਮੈਨੂੰ ਜ਼ਬਰਦਸਤੀ ਇਸ ਇਲਾਕੇ ਦੇ ਲੋਕ ਲੈ ਕੇ ਆਏ ਸੀ ਵੀ ਇੱਥੇ ਸਾਡੇ ਡਿਵੈਲਪਮੈਂਟ ਨਹੀਂ ਹੋ ਰਹੀ, ਸਾਡੇ ਹਾਲਾਤ ਬਹੁਤ ਖਰਾਬ ਨੇ, ਜਿਹੜੇ ਪਹਿਲੇ ਕੌਂਸਲਰ ਉਹ ਕੰਮ ਨਹੀਂ ਕਰਦੇ, ਤੇ ਆਪਾਂ ਉਹਨਾਂ ਦੀ ਉਮੀਦਾਂ 'ਤੇ ਖਰੇ ਉਤਰੇ ਤੇ ਉਸ ਤੋਂ ਬਾਅਦ ਮੈਨੂੰ ਕਿੰਨੀ ਵਾਰ ਉਹਨਾਂ ਨੇ ਜਿਤਾਇਆ। ਤੇ ਮੈਂ ਹੁਣ ਉਮੀਦ ਕਰਦਾ ਇਸ ਵਾਰ ਵੀ ਜਿਵੇਂ ਹੁੰਗਾਰਾ ਮਿਲ ਰਿਹਾ ਤੇ ਪਹਿਲੀਆਂ ਨਾਲੋਂ ਵੀ ਸਭ ਤੋਂ ਵੱਧ ਲੀਡ 'ਤੇ ਹਸਨਦੀਪ ਚੰਨੀ ਨੂੰ ਇਹ ਲੋਕ ਜਿਹੜੇ ਆਪਣੇ ਵੋਟਰ ਨੇ ਵਾਰਡ ਨੰਬਰ 2 ਦੇ ਭਾਰੀ ਗਿਣਤੀ ਨਾਲ ਜਿਤਾਉਣਗੇ।
ਬਹੁਤ ਵਧੀਆ ਗੱਲ ਹੈ ਜੀ। ਜਿਵੇਂ ਇਕਬਾਲ ਸਾਹਿਬ ਨੇ ਗੱਲ ਕਹੀ ਹੈ ਕਿ ਆਪਣੇ ਕੀਤੇ ਹੋਏ ਕੰਮਾਂ ਦੇ ਉੱਤੇ ਉਹ ਵੋਟ ਮੰਗ ਰਹੇ ਨੇ ਤੇ ਵੋਟਰਾਂ ਦਾ ਪੂਰਾ ਆਭਾਰ ਵੀ ਜਤਾ ਰਹੇ ਨੇ, ਕਿਉਂਕਿ ਉਹਨਾਂ ਨੇ ਬੜੀ ਵਾਰ ਮੌਕਾ ਇਹ ਦੇਖਿਆ ਵਾ ਤੇ ਜਿਹੜੀਆਂ ਮੂਲਭੂਤ ਜ਼ਰੂਰਤਾਂ ਸੀਗੀਆਂ ਉਹਨਾਂ ਨੂੰ ਵੀ ਉਹਨਾਂ ਨੇ ਪੂਰਾ ਕਰਨ 'ਚ ਜਿਵੇਂ ਉਹਨਾਂ ਦੀ ਕਹਿਣੀ ਹੈ ਕਿ ਮੈਂ 100% ਆਪਣਾ ਦਿੱਤਾ। ਹੁਣ ਜਿਹੜੇ ਕੈਂਡੀਡੇਟ ਨੇ ਹਸਨਦੀਪ ਸਿੰਘ ਜੀ, ਉਹਨਾਂ ਤੋਂ ਵੀ ਜਾਣਦੇ ਆ ਕਿ ਉਹ ਵੋਟਰਸ ਨੂੰ ਸਾਡੇ ਚੈਨਲ ਦੇ ਰਾਹੀਂ ਕੀ ਮੈਸੇਜਿੰਗ ਕਰਨਾ ਚਾਹੁੰਦੇ ਨੇ ਤੇ ਕੀ ਆਸ਼ਵਸਤ ਕਰਨਾ ਚਾਹੁੰਦੇ ਨੇ ਕਿ ਜੇਕਰ ਮੈਂਡੇਟ ਉਹਨਾਂ ਦੇ ਹੱਕ ਦੇ ਵਿੱਚ ਆਉਂਦਾ ਵਾ ਤਾਂ ਉਹ ਇਸ ਚੀਜ਼ ਨੂੰ ਕਿਵੇਂ ਲੈਂਦੇ ਨੇ ਤੇ ਲੋਕ ਹਿੱਤ ਦੇ ਕੰਮ ਕਿਵੇਂ ਕਰਨਗੇ। ਪਹਿਲਾਂ ਤਾਂ sir, welcome and best of luck. Sir, ਸਾਡੇ ਚੈਨਲ ਲਈ ਵੋਟਰਸ ਨੂੰ ਕੀ ਮੈਸੇਜਿੰਗ ਕਰਨੀ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ, ਤੁਸੀਂ ਮੇਰੀ ਇੰਟਰਵਿਊ ਕਰਨ ਆਏ। ਤਾਂ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਵਾਰਡ ਦੇ ਸਾਰੇ ਜੋ ਵੀ ਵਾਸੀ ਨੇ ਇੱਥੇ ਦੇ, ਤਾਂ ਜੋ ਡਿਵੈਲਪਮੈਂਟ ਇੱਕ MC ਨੂੰ ਕਰਨੀ ਚਾਹੀਦੀ ਹੈ ਜਾਂ ਇੱਕ ਮੇਰੀ ਜੋ ਡਿਊਟੀ ਹੋਊਗੀ ਐਜ਼ ਅ ਕਾਉਂਸਲਰ, ਮੈਂ ਉਹਨੂੰ ਪੂਰੀ ਤਨਦੇਹੀ ਨਾਲ ਨਿਭਾਊਂਗਾ। ਅਤੇ ਜੋ ਮੇਰੇ ਫਾਦਰ ਨੇ, ਮੇਰੇ ਪਿਤਾ ਜੀ ਨੇ ਜੋ ਅੱਜ ਤੋਂ ਕਈ ਸਾਲਾਂ ਤੋਂ ਪਹਿਲਾਂ ਆਪਣੇ ਕੰਮ ਸ਼ੁਰੂ ਕੀਤੇ, ਉਹਨਾਂ ਨੇ ਇਸ ਵਾਰਡ ਨੂੰ ਡਿਵੈਲਪ ਕੀਤਾ, ਜੋ ਵੀ ਮੂਲਭੂਤ ਸੁਵਿਧਾਵਾਂ ਚਾਹੀਦੀਆਂ ਸੀ ਉਹ ਸਾਰੀਆਂ ਇਹਨਾਂ ਨੇ ਪੂਰੀ ਕੀਤੀਆਂ। ਤਾਂ ਮੈਂ ਉਹ ਕਿਤੇ ਵੀ ਜੇ ਕੋਈ ਕਮੀ ਆਉਂਦੀ ਹੋਊਗੀ ਉਹਨੂੰ ਪਹਿਲਾਂ ਪੂਰਨ ਕਰਨ ਦੀ ਕੋਸ਼ਿਸ਼ ਕਰੂੰਗਾ। ਅਤੇ ਮੈਨੂੰ ਇੱਥੇ ਵਾਰਡ ਦੇ ਵਿੱਚ ਜੋ ਹੁੰਗਾਰਾ ਮਿਲਿਆ, ਮੈਂ ਉਹਦੇ ਵਾਸਤੇ ਸਾਰੇ ਲੋਕਾਂ ਦਾ ਧੰਨਵਾਦੀ ਹਾਂ। ਔਰ ਜਦੋਂ ਮੈਂ ਵਾਰਡ ਦੇ ਵਿੱਚ ਵਿਚਰ ਰਿਹਾ ਸੀ ਤਾਂ ਮੈਨੂੰ ਕੁਛ ਲੋਕਾਂ ਤੋਂ ਇਹ ਪਤਾ ਲੱਗਿਆ ਹੈ ਕਿ ਅੱਜ ਦੀ ਤਰੀਕ ਦੇ ਵਿੱਚ ਲੋਕ ਇੱਥੇ ਦੇ ਜੋ ਪਾਣੀ ਆ ਰਿਹਾ ਹੈ, ਪਾਣੀ ਦੇ ਵਿੱਚ ਸੀਵਰ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ, ਔਰ ਉਹ ਲੋਕ ਕਹਿੰਦੇ ਨੇ ਵੀ ਅਸੀਂ ਪਾਣੀ ਨਹੀਂ ਪੀ ਰਹੇ, ਅਸੀਂ ਸੀਵਰ ਪੀ ਰਹੇ ਹਾਂ। ਤਾਂ ਮੇਰੀ ਸਭ ਤੋਂ ਪਹਿਲੀ ਡਿਊਟੀ ਇਹ ਹੋਊਗੀ, ਜੋ ਮੈਂ ਆਪਣੇ ਆਪ ਦੇ ਵਿੱਚ ਸਮਝਦਾ, ਕਿ ਇਸ ਚੀਜ਼ ਨੂੰ ਪਹਿਲਾਂ ਮੈਂ ਲੋਕਾਂ ਨੂੰ ਇਸ ਚੀਜ਼ ਤੋਂ ਨਿਜਾਤ ਦਿਵਾਵਾਂ ਕਿ ਉਹ ਸਾਫ਼ ਪਾਣੀ ਪੀ ਸਕਣ, ਕਿਉਂਕਿ ਸਾਡੇ ਗੁਰੂਆਂ ਦਾ ਕਹਿਣਾ ਪਵਨ ਗੁਰੂ ਪਾਣੀ ਪਿਤਾ। ਅਸੀਂ ਪਾਣੀ ਹੀ ਜੇ ਨਹੀਂ ਸਾਫ਼ ਦੇ ਸਕਦੇ ਕਿਸੇ ਨੂੰ ਤਾਂ ਆਪਾਂ ਕੀ ਉਹਨੂੰ ਹੋਰ ਫੈਸਿਲਿਟੀ ਦੇ ਸਕਦੇ ਹਾਂ? ਤਾਂ ਮੇਰੀ ਇਹੀ ਸਭ ਤੋਂ ਵੱਡੀ ਪਹਿਲ ਹੋਊਗੀ ਕਿ ਮੈਂ ਪਾਣੀ ਦਾ ਮੁੱਦਾ ਸਭ ਤੋਂ ਪਹਿਲਾਂ ਇਹਨੂੰ ਹੱਲ ਕਰਾਵਾਂ।
Thank you very much ਜੀ। ਜਿਵੇਂ ਕਿ ਤੁਸੀਂ ਹਸਨਦੀਪ ਜੀ ਦੀ ਗੱਲ ਸੁਣੀ ਹੈ ਕਿ ਸ਼ੁੱਧ ਪਾਣੀ ਦਾ ਜਿਹੜਾ ਨਿਕਾਸੀ ਹੈ ਘਰ ਘਰ ਪਹੁੰਚਾਣੀ ਹੈ। ਜੇਕਰ ਤੁਹਾਨੂੰ ਲੱਗਦਾ ਵਾ ਕਿ ਉਹਨਾਂ ਦੀਆਂ ਕਹੀਆਂ ਗੱਲਾਂ ਦੇ ਉੱਤੇ ਜਾਂ ਤੁਹਾਡੇ ਮਾਪਦੰਡਾਂ ਤੇ ਉਹ ਖਰੇ ਉਤਰਦੇ ਨੇ, ਵੋਟ ਤੁਸੀਂ ਪਾਣੀ ਹੈ। ਸਾਡੀ ਚੈਨਲ ਦੀ ਇਹੀ ਬੇਨਤੀ ਹੈ ਕਿ ਵੋਟ ਜ਼ਰੂਰ ਪਾਇਓ, ਜਿਹੜਾ ਵੀ ਉਮੀਦਵਾਰ ਤੁਹਾਨੂੰ ਚੰਗਾ ਲੱਗਦਾ ਜ਼ਰੂਰ ਕੰਟੈਸਟ ਕਰਿਓ, ਤਾਂ ਕਿ ਆਪਾਂ ਇੱਕ ਚੰਗਾ ਸਮਾਜ ਤੇ ਚੰਗੇ ਵਾਰਡ ਦੀ ਸਿਰਜਣਾ ਕਰ ਸਕੀਏ। Thank you ਜੀ, thank you very much.